ਆਪਣੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਨਾ ਜੀ, ਤੁਹਾਡੇ ਨਾਲ ਖੜ੍ਹੇ ਨੇਗੇ, ਇਹ ਬਹੁਤ ਐਕਟਿਵ ਨੇ ਜੀ। ਮੈਂ ਪਿੱਛੇ ਜਿਹੇ ਕੁਝ ਦਿਨ ਪਹਿਲਾਂ ਹੋ ਗਏ ਜੀ, ਈਸਰ ਨਾਲ ਆਇਆ ਸੀਗਾ ਜੀ। ਇਹ ਸਕੂਲ ਦੇ ਕੰਮ ਨੂੰ ਪਰਸਨਲੀ ਲੈ ਕੇ ਕਰਦੇ ਆ ਵੀ ਜਿਵੇਂ ਆਪਦੇ ਘਰ ਦਾ ਕੰਮ ਹੁੰਦਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਉਹਦੇ ਵਿੱਚੋਂ ਆਪਣੇ ਸਕੂਲ ਦੀ ਟੀਮ ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ ਨੇ ਪਹਿਲਾ ਸਥਾਨ ਪ੍ਰਾਪਤ ਕਰਕੇ ਸਕੂਲ ਦਾ ਨਾਮ ਰੌਸ਼ਨ ਕੀਤਾ ਤੇ ਆਪਣੇ ਮਾਂ ਪਿਓ ਦਾ ਤੇ ਆਪਣੇ ਪ੍ਰਿੰਸੀਪਲ ਸਾਹਿਬਾਨ ਅਨੀਤਾ ਮੈਮ ਦੇ। ਬਾਕੀ ਮੈਂ ਚਾਹਾਂਗਾ
ਜਗਰਾਜ ਸਿੰਘ ਗਿੱਲ ਜੀ, ਜਿਨ੍ਹਾਂ ਦਾ ਸਾਨੂੰ ਹਮੇਸ਼ਾ ਹੀ ਬਹੁਤ ਸਹਿਯੋਗ ਰਿਹਾ। ਸਕੂਲ ਦਾ ਕੋਈ ਵੀ ਕੰਮ ਹੋਵੇ, ਪਿੱਛੇ ਜਿਹੇ ਆਪਾਂ ਸ਼ੈੱਡ ਬਣਾਇਆ ਸਕੂਲ ਦਾ, ਉਦੋਂ ਵੀ ਸਾਨੂੰ ਵਿਸ਼ੇਸ਼ ਇਹਨਾਂ ਵੱਲੋਂ ਹਮੇਸ਼ਾ ਯੋਗਦਾਨ ਮਿਲਦਾ ਰਿਹਾ। ਸਕੂਲ ਮੈਨੇਜਮੈਂਟ ਕਮੇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬ ਕੁਲਦੀਪ ਸਿੰਘ ਜੀ ਤੇ ਬਾਕੀ ਸਮੂਹ ਮੈਂਬਰ ਸਾਹਿਬਾਨ ਤੇ ਸਕੂਲ ਸਪੋਰਟਸ ਦੇ ਵਾਸਤੇ ਐਕਟਿਵ ਸਾਡੇ ਮੁੰਡਿਆਂ ਨੇ ਜੋ ਕਲੱਬ ਬਣਾਇਆ ਹੋਇਆ ਹੈ, ਲਵਪ੍ਰੀਤ ਸਿੰਘ ਹੋਣੇ, ਦਿਲਪ੍ਰੀਤ ਸਿੰਘ ਹੋਣੇ, ਤੇ ਮੀਡੀਆ ਤੋਂ ਸਾਡੇ ਵੀਰ ਸੁੱਖੀ ਸ਼ੇਰਗਿੱਲ ਜੀ ਵਿਸ਼ੇਸ਼ ਤੌਰ ਤੇ ਆਏ ਨੇ। ਸੋ ਇਹਨਾਂ ਸਾਰੇ ਹੀ ਸਾਡੇ ਮਹਿਮਾਨਾਂ ਦਾ, ਸਾਰੇ ਸੱਜਣਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਇੱਕ ਛੋਟੇ ਜਿਹੇ ਸੁਨੇਹੇ ਤੇ ਸਾਡੇ ਬੱਚਿਆਂ ਦਾ ਹੌਸਲਾ ਵਧਾਉਣ ਵਾਸਤੇ ਉਹ ਸਾਡੇ ਨਾਲ ਸ਼ਾਮਿਲ ਹੋਏ ਨੇ। ਕੁਝ ਬੱਚਿਆਂ ਦੇ ਪੇਰੈਂਟਸ ਵੀ ਸਾਡੇ ਨਾਲ ਆਏ ਨੇ, ਨਗਰ ਨਿਵਾਸੀ ਸਾਡੇ ਵਿੱਚ ਮੌਜੂਦ ਨੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਸ਼ਾਮਿਲ ਹੋਏ ਹੋ। ਸਾਡੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਰੇ ਜ਼ਿਲ੍ਹੇ ਦੇ ਵਿੱਚੋਂ ਸਾਡੀਆਂ ਬੱਚੀਆਂ ਨੇ ਜਿਹੜਾ ਪਹਿਲਾ ਸਥਾਨ ਹਾਸਲ ਕੀਤਾ ਹੈਗਾ। ਹਾਲਾਂਕਿ ਇਸ ਪਨੀਰੀ ਨੂੰ ਸ਼ੁਰੂ ਦੇ ਵਿੱਚ ਸਾਡੇ ਬਾਈ ਬਲਜਿੰਦਰ ਸਿੰਘ ਹੈਪੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ ਤੇ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਉਦੋਂ ਬਾਅਦ ਮਨਦੀਪ ਸਿੰਘ ਹੁਣਾਂ ਨੇ ਸੰਭਾਲਿਆ ਹੋਇਆ। ਹਾਲਾਂਕਿ ਬਹੁਤ ਦੂਰੋਂ ਆਉਂਦੇ ਨੇ, ਰੋਜ਼ ਦਾ ਘੰਟੇ 2 ਘੰਟੇ ਦਾ ਸਫ਼ਰ ਹੈ ਇਹਨਾਂ ਦਾ, ਫਿਰ ਵੀ ਸ਼ਾਮ ਤੱਕ 5 ਵਜੇ ਤੱਕ ਬੱਚਿਆਂ ਨੂੰ ਇੱਥੇ ਖਿਡਾ ਕੇ ਉਸ ਤੋਂ ਬਾਅਦ ਜਾਂਦੇ ਨੇ, ਠੀਕ ਹੈ, ਕਿਉਂਕਿ ਡਿਊਟੀ ਨੂੰ ਸਿਰਫ ਡਿਊਟੀ ਸਮਝੀਏ ਤਾਂ ਆਊਟਪੁੱਟ ਨਹੀਂ ਮਿਲਦੀ। ਨਤੀਜੇ ਉਦੋਂ ਮਿਲਦੇ ਨੇ ਜਦੋਂ ਸਾਨੂੰ ਵੀ ਜਨੂੰਨ ਹੋਵੇ, ਅਸੀਂ ਆਪਣਾ ਫਰਜ਼ ਸਮਝੀਏ। ਤਾਂ ਇਸ ਜਨੂੰਨ ਦੇ ਨਾਲ ਉਹ ਬੱਚਿਆਂ ਦੇ ਵਿੱਚ ਵਿਚਰ ਰਹੇ ਨੇ। ਤੇ ਉਸ ਤੋਂ ਵੱਡੀ ਗੱਲ ਹੈ ਕਿ ਨਗਰ ਉਹਨਾਂ ਨੂੰ ਇੰਨਾ ਸਹਿਯੋਗ ਦੇ ਰਿਹਾ। ਬਹੁਤ ਜਗ੍ਹਾ ਤੇ ਅਧਿਆਪਕ ਕੰਮ ਕਰਨਾ ਚਾਹੁੰਦੇ ਹੁੰਦੇ ਨੇ, ਪਰ ਨਗਰ ਵੱਲੋਂ ਓਨਾ ਸਹਿਯੋਗ ਨਹੀਂ ਮਿਲਦਾ ਜਾਂ ਰੁਕਾਵਟਾਂ ਆਉਂਦੀਆਂ ਨੇ। ਪਰ ਇੱਥੇ ਰੁਕਾਵਟ ਦੀ ਤਾਂ ਗੱਲ ਦੂਰ ਹੈ, ਪਿੰਡ ਵੱਲੋਂ ਇੰਨਾ ਸਹਿਯੋਗ ਮਿਲਦਾ ਹੈ, ਇੱਕ ਨੂੰ ਆਵਾਜ਼ ਮਾਰੀਏ 10 ਜਣੇ ਆਉਂਦੇ ਨੇ। ਤਾਂ ਸ਼ਾਇਦ ਉਸੇ ਦਾ ਨਤੀਜਾ ਵੀ ਸਾਡੇ ਕੋਲੇ 100 ਤੋਂ ਜ਼ਿਆਦਾ ਬੱਚੇ ਨੇ ਜਿਹੜੇ ਪਿਛਲੇ 8-10 ਸਾਲਾਂ 'ਚ ਨੈਸ਼ਨਲ ਖੇਡ ਚੁੱਕੇ ਨੇ, ਠੀਕ ਹੈ। ਤਾਂ ਇੱਕ ਸਾਰਿਆਂ ਦਾ ਟੀਮ ਵਰਕ ਹੈ, ਸਾਰਿਆਂ ਦਾ ਸਾਥ ਹੈ, ਜਿਹਦੇ ਕਰਕੇ ਆਪਾਂ ਬੱਚਿਆਂ ਨੂੰ ਇੱਕ ਚੰਗੇ ਪਾਸੇ ਲਾਉਣ 'ਚ ਕਾਮਯਾਬ ਹੋ ਰਹੇ ਹਾਂ, ਜਿਹਦੇ ਨਾਲ ਬੱਚੇ ਨਸ਼ਿਆਂ ਤੋਂ ਵੀ ਦੂਰ ਹੁੰਦੇ ਨੇ, ਬੱਚਿਆਂ ਦਾ ਜਿਹੜਾ ਧਿਆਨ ਆ ਉਹ ਇੱਕ ਪੋਜ਼ੀਟਿਵ ਪਾਸੇ ਲੱਗਦਾ ਹੈ, ਸਿਹਤ ਪੱਖੋਂ ਵੀ ਜਿਹੜਾ ਉਹ ਵਧੀਆ ਰਹਿੰਦੇ ਨੇ। ਤਾਂ ਕੱਲ੍ਹ ਦੀ ਜਿਹੜੀ ਸਾਡੀ ਪ੍ਰਾਪਤੀ ਹੈਗੀ, ਉਹਦੇ ਬਾਰੇ ਵਿਸਥਾਰ ਦੇ ਵਿੱਚ ਮੈਂ ਦੱਸਣ ਵਾਸਤੇ ਆਪਣੇ ਵੀਰ ਮਨਦੀਪ ਨੂੰ ਬੁਲਾਊਂਗਾ। ਮਨਦੀਪ ਸਰ, ਸਾਡੇ ਡੀਪੀ ਸਾਹਿਬ, ਜਿਹੜੇ ਉਸ ਸਮੇਂ ਮੌਜੂਦ ਵੀ ਸੀਗੇ। ਤੇ ਮਨਦੀਪ ਸਿੰਘ।
ਭਰਾਵੋ, ਹੁਣ ਜੀ ਆਪਣੇ ਸਕੂਲ ਦੇ ਵਿੱਚ ਜਿਹੜੇ ਡੀਪੀ ਸਰ ਨੇਗੇ ਮਨਦੀਪ ਸਿੰਘ ਜੀ, ਇਹਨਾਂ ਦੀ ਬਦੌਲਤ ਜਿਹੜੀਆਂ ਇਹ ਕੁੜੀਆਂ ਸਾਡੇ ਪਿੰਡ ਦੀਆਂ ਫਸਟ ਆਈਆਂ ਨੇਗੀਆਂ, ਤੇ ਇਹ ਦੱਸਣਗੇ ਵੀ ਕਿਵੇਂ ਇਹਨਾਂ ਨੂੰ ਮਿਹਨਤ ਕਰਾਉਂਦੇ ਰਹੇ। ਹਾਂਜੀ ਸਰ ਜੀ।
ਹਾਂਜੀ, ਸਾਰਿਆਂ ਨੂੰ ਪਹਿਲਾਂ ਇੱਥੇ ਆਪਣੇ ਸਕੂਲ ਦੇ ਵਿੱਚ ਪਤਵੰਤੇ ਸੱਜਣਾਂ ਨੂੰ ਪਹੁੰਚਣ ਦੀ ਜੀ ਆਇਆਂ ਆਖਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਦੱਸਣਾ ਚਾਹੁੰਦਾ ਗਾ ਤੇ ਮੈਨੂੰ ਇੱਥੇ 1 ਸਾਲ ਹੋਇਆ ਸਕੂਲ ਦੇ ਵਿੱਚ ਆਇਆਂ ਨੂੰ, ਤੇ ਇੱਥੇ ਆ ਕੇ ਪਹਿਲਾਂ ਤੋਂ ਫੁੱਟਬਾਲ ਦੀ ਟੀਮ ਜਿਹੜੀ ਚੱਲਦੀ ਆ ਰਹੀ ਸੀਗੀ, ਗੇਮ ਉਹ ਚੱਲਦੀ ਸੀਗੀ, ਤੇ ਮੈਂ ਉਸ ਤੋਂ ਬਾਅਦ ਇਹ ਜਿਹੜੀ ਗੇਮ ਆ ਗਈ ਲਗਾਤਾਰ ਇਸੇ ਗੇਮ ਨੂੰ ਕੰਟੀਨਿਊ ਰੱਖਿਆ। ਆਪਣੇ ਬਾਈ ਹੈਪੀ ਸਿੰਘ ਜੀ, ਬਲਜਿੰਦਰ ਸਰ ਲੈਕਚਰਰ, ਉਹਨਾਂ ਦੀ ਬਦਲੀ ਹੋਣ ਉਪਰੰਤ ਤੇ ਮੈਂ ਇਸੇ ਗੇਮ ਨੂੰ ਜਿਹੜੀ ਫੁੱਟਬਾਲ ਦੀ ਟੀਮ ਨੂੰ ਅੱਗੇ ਵਧਾਇਆ। ਤੇ ਅਸੀਂ ਪਿਛਲੇ ਸਾਲ ਦੀਆਂ ਜਿਹੜੀਆਂ ਸਾਡੀਆਂ ਪ੍ਰਾਪਤੀਆਂ ਨੇ ਖੇਡੋ ਵਤਨ ਪੰਜਾਬ ਤੇ 67ਵੀਆਂ ਸਕੂਲੀ ਖੇਡਾਂ ਦੇ ਵਿੱਚ ਵੀ ਅਸੀਂ ਸਟੇਟ ਪੱਧਰ ਤੇ ਭਾਗ ਲੈ ਚੁੱਕੇ ਹਾਂ। ਤੇ ਉਸੇ ਗੇਮ ਨੂੰ ਅਸੀਂ ਜਾਰੀ ਰੱਖਦੇ ਹੋਏ ਹੁਣ ਜਿਹੜੇ ਆ ਸਾਡੇ ਨੇੜੇ ਤੇੜੇ ਕੋਈ ਵੀ ਕੰਪੀਟੀਸ਼ਨ ਹੁੰਦਾ ਗਾ, ਅਸੀਂ ਉਹ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਇਸੇ ਤਰ੍ਹਾਂ ਹੁਣ ਪਿੰਡ ਜੋਗਾ ਦੇ ਵਿੱਚ ਜ਼ਿਲ੍ਹਾ ਮਾਨਸਾ ਵਿੱਚ ਜਿਹੜਾ ਇਹ ਟੂਰਨਾਮੈਂਟ ਓਪਨ ਟੂਰਨਾਮੈਂਟ ਲੜਕੀਆਂ ਦਾ ਪਹਿਲੀ ਵਾਰ ਕਰਵਾਇਆ ਗਿਆ ਸੀ, ਉਸ ਦੇ ਵਿੱਚ ਜਿਹੜੀਆਂ 9 ਟੀਮਾਂ ਨੇ ਪਾਰਟੀਸਪੇਸ਼ਨ ਕੀਤਾ ਸੀਗਾ ਤੇ ਨੇੜੇ ਇੱਕ ਦੋ ਜ਼ਿਲ੍ਹੇ ਹੋਰ ਜਿਨ੍ਹਾਂ ਨੇ ਉੱਥੇ ਇਨਵਾਈਟ ਕੀਤਾ ਸੀਗਾ ਉਹ ਟੀਮਾਂ ਪਹੁੰਚੀਆਂ ਸੀ। ਉਹਦੇ ਵਿੱਚੋਂ ਆਪਣੇ ਸਕੂਲ ਦੀ ਟੀਮ ਪਿੰਡ ਹਰੀਗੜ੍ਹ ਜ਼ਿਲ੍ਹਾ ਬਰਨਾਲਾ ਨੇ ਪਹਿਲਾ ਸਥਾਨ ਪ੍ਰਾਪਤ ਕਰਕੇ ਸਕੂਲ ਦਾ ਨਾਮ ਰੌਸ਼ਨ ਕੀਤਾ ਤੇ ਆਪਣੇ ਮਾਂ ਪਿਓ ਦਾ ਤੇ ਆਪਣੇ ਪ੍ਰਿੰਸੀਪਲ ਸਾਹਿਬਾਨ ਅਨੀਤਾ ਮੈਮ ਦੇ। ਬਾਕੀ ਮੈਂ ਚਾਹਾਂਗਾ ਤੇ ਜਿਹੜੀ ਇੱਥੇ ਸਾਡੀ ਪੰਚਾਇਤ ਸਾਰੇ ਪਤਵੰਤੇ ਸੱਜਣ ਪਹੁੰਚੇ ਨੇ ਤੇ ਇਹਨਾਂ ਲੜਕੀਆਂ ਨੂੰ ਹੌਸਲਾ ਅਫਜ਼ਾਈ ਲਈ ਤੇ ਆਪਣੇ ਹੱਥਾਂ ਨਾਲ ਕੱਪ ਦੇ ਕੇ ਸਨਮਾਨ ਕਰਨ। ਧੰਨਵਾਦ। ਤੇ ਹੁਣ ਮੈਂ ਆਪਣੇ ਛੋਟੇ ਵੀਰ ਕਲੱਬ ਪ੍ਰਧਾਨ ਲਵਪ੍ਰੀਤ ਸਿੰਘ ਨੂੰ ਬੁਲਾਵਾਂਗਾ, ਜੋ ਅੱਗੇ ਉਹਨਾਂ ਦੀ ਡਿਮਾਂਡ ਨੇਗੀਆਂ ਆਪਣੇ ਪਿੰਡ ਦੇ ਸਹਿਯੋਗ ਨਾਲ ਇਹ ਟੀਮ ਨੂੰ ਆਪਾਂ ਇਸੇ ਤਰ੍ਹਾਂ ਅੱਗੇ ਲਗਾਤਾਰ ਚਾਲੂ ਰੱਖਾਂਗੇ। Thank you.
ਬਾਈ ਸਾਹਮਣੇ ਆ ਕੇ ਬੋਲ।
ਇੱਥੇ ਹੀ, ਇੱਥੇ ਹੀ ਕਰਦੇ ਕੋਲ, ਕਿਵੇਂ ਮਰਜ਼ੀ ਕਰ, ਉਹਦੇ ਆਵਾਜ਼ ਨਹੀਂ ਆਉਣੀ।
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਹਰੀਗੜ੍ਹ ਦੀ ਸਮੁੱਚੀ ਸਕੂਲ ਦੀ ਸਾਡੀ ਕਮੇਟੀ ਤੇ ਨਾਲ ਹੀ ਬੇਨਤੀ ਆ ਕਿ ਜਿੰਨੇ ਵੀ ਸਕੂਲ ਦੇ ਵਿੱਚ ਬੱਚਿਆਂ ਦੇ ਪੇਰੈਂਟਸ ਪਹੁੰਚੇ ਆ, ਸਾਰੇ ਹੀ ਵਧਾਈ ਦੇ ਪਾਤਰ ਆਪਾਂ ਕਿ ਜਿਹੜਾ ਕਿ ਕੱਲ ਆਪਣੇ, ਹੈਲੋ, ਜਿਹੜੇ ਕਿ ਕੱਲ ਆਪਣੇ ਨੇੜਲੇ ਪਿੰਡ ਜੋਗਾ ਵਿਖੇ ਪੇਂਡੂ ਫੁੱਟਬਾਲ ਦਾ ਟੂਰਨਾਮੈਂਟ ਕਰਵਾਇਆ ਗਿਆ, ਉਸ ਦੇ ਵਿੱਚ ਆਪਣੇ ਪਿੰਡ ਦੀਆਂ ਕੁੜੀਆਂ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਤੇ ਜਿਹੜੀਆਂ ਕੁੜੀਆਂ ਤੋਂ ਪਿਛਲੇ ਸਾਲ ਇਹ 5-0 ਨਾਲ ਹਾਰ ਕੇ ਗਈਆਂ ਸੀ, ਕੱਲ ਉਹਨਾਂ ਨੂੰ ਇਹ 3-0 ਨਾਲ ਹਰਾ ਕੇ ਗਈਆਂ ਨੇ ਜੀ।
ਵਾਹ ਜੀ ਵਾਹ, ਵਧਾਈ ਦੇ ਪਾਤਰ ਨੇ ਭਰਾਵੋ, ਆਹ ਕੁੜੀਆਂ ਨੇ ਦੇਖ ਲਓ।
ਇਸ ਤੋਂ ਬਾਅਦ ਜੇ ਗੱਲ ਕਰੀਏ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਇਹਨਾਂ ਬੱਚੀਆਂ ਨਾਲ ਵਾਅਦਾ ਕਰ ਚੁੱਕੇ ਹਾਂ ਅਸੀਂ ਕਲੱਬ ਕੰਨੀਓਂ, ਇੱਕ ਤਾਂ ਜੀ ਇਹਨਾਂ ਨਾਲ ਵਾਅਦਾ ਕੀਤਾ ਪੂਰੀ ਕਮੇਟੀ ਨੂੰ ਤੇ ਬਾਬਾ ਜੀ ਨੂੰ ਦੱਸਣਾ ਚਾਹਾਂਗੇ ਕਿ ਇਹਨਾਂ ਨੂੰ ਕਿੱਟਾਂ ਲਿਆ ਕੇ ਦੇਣੀਆਂ ਨੇ ਜਰਸੀਆਂ, ਉਹ ਅਸੀਂ ਕਲੱਬ ਕੰਨੀਓਂ ਲਿਆ ਕੇ ਦੇ ਰਹੇ ਹਾਂ ਇਹਨਾਂ ਨੂੰ। ਆਉਣ ਵਾਲੇ ਅਗਲੇ ਸੋਮਵਾਰ ਅਸੀਂ ਕਿੱਟਾਂ ਲਿਆ ਕੇ ਦੇ ਦੇਣੀਆਂ ਨੇ ਜੀ।
ਤੇ ਦੂਸਰਾ, ਅਸੀਂ ਕਲੱਬ ਦਾ ਸਹਿਯੋਗ ਵੀ ਹੋਊਗਾ, ਕਮੇਟੀ ਦਾ, ਸਕੂਲ ਦੇ ਸਟਾਫ ਦਾ ਸਹਿਯੋਗ ਚਾਹੁੰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਇਦਾਂ ਦਾ ਟੂਰਨਾਮੈਂਟ ਜਿਵੇਂ ਜੋਗਾ ਦੇ ਵਿੱਚ ਕਰਵਾਇਆ ਗਿਆ ਸੀ, ਇੱਕ ਇਕੱਲਾ ਲੜਕੀਆਂ ਦਾ ਟੂਰਨਾਮੈਂਟ ਜਿਹੜਾ ਕਿ ਬਰਨਾਲੇ ਜ਼ਿਲ੍ਹੇ ਦਾ ਪਹਿਲਾ ਹੋਊਗਾ, ਆਪਣੇ ਹਰੀਗੜ੍ਹ ਕਰਾਉਣਾ ਚਾਹੁੰਦੇ ਆ ਜੀ। ਤੇ ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਸਾਡੇ ਇੱਥੋਂ ਦੇ ਮਿਹਨਤੀ ਸਾਡੇ ਡੀਪੀ ਸਾਹਿਬ ਦਾ, ਜਿਨ੍ਹਾਂ ਨੂੰ 1 ਸਾਲ ਹੋਇਆ ਆਇਆਂ ਨੂੰ, ਉਹਨਾਂ ਨੇ ਇੱਥੇ ਆ ਕੇ ਇਸ ਤੋਂ ਪਹਿਲਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਲਗਭਗ 40 ਤੋਂ 45 ਮੈਡਲ ਆਪਣੇ ਸਕੂਲ ਦੇ ਵਿੱਚ ਲਿਆ ਚੁੱਕੇ ਆ ਜੀ। ਤੇ ਹੁਣ ਵੀ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਜਿਵੇਂ ਸਾਡੇ ਡੀਪੀ ਸਾਹਿਬ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ, ਅਸੀਂ ਵੀ ਡੀਪੀ ਸਾਹਿਬ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਕਿਸੇ ਵੀ ਟਾਈਮ ਤੁਹਾਨੂੰ 24 ਘੰਟੇ ਕਿਸੇ ਵੀ ਹੈਲਪ ਦੀ ਲੋੜ ਆ, ਸਾਡਾ ਪੂਰਾ ਪਿੰਡ, ਸਾਡਾ ਕਲੱਬ ਤੁਹਾਡੇ ਨਾਲ ਖੜਾ। ਕੁੜੀਆਂ ਨੂੰ ਕਿਤੇ ਵੀ ਖੇਡਣ ਲੈ ਕੇ ਜਾਣਾ, ਲੈ ਕੇ ਆਉਣਾ। ਸਾਨੂੰ ਬਾਬਾ ਜੀ ਨੇ ਕੱਲ ਵੀ ਇਹ ਗੱਲ ਕਹੀ ਸੀਗੀ ਵੀ ਤੁਸੀਂ ਬੱਚਿਆਂ ਨੂੰ ਲੈ ਕੇ ਕਾਹਤੇ ਗਏ ਹੋ, ਵੀ ਪਹਿਲਾਂ ਕਿਉਂ ਨਹੀਂ ਦੱਸਿਆ, ਤੇ ਅੱਗੇ ਤੋਂ ਕਿਤੇ ਵੀ ਜਾਣਾ ਖਾਸ ਕਰਕੇ ਦੱਸਾਂਗੇ ਵੀ ਸਾਨੂੰ ਇੱਕ ਵਾਰ ਜ਼ਰੂਰ ਪਤਾ ਹੋਵੇ ਵੀ ਆਪਾਂ ਕਿੱਥੇ ਜਾਣਾ, ਕਿਉਂ ਸਾਨੂੰ ਪਤਾ ਸੀਗਾ ਪਰ ਅਸੀਂ ਸਾਧਨ ਕਰ ਚੁੱਕੇ ਸੀਗੇ। ਉਹ ਤੋਂ ਬਾਬਾ ਜੀ ਨੇ ਕਿਹਾ ਵੀ ਕਿਤੇ ਵੀ ਜਾਣਾ, ਬਾਬਾ ਜੀ ਦੀ ਗੱਡੀ ਆਪਣੇ ਕੁੜੀਆਂ ਵਾਸਤੇ ਹਮੇਸ਼ਾ ਹਾਜ਼ਰ ਆ।
ਵਾਹ ਜੀ ਵਾਹ, ਧੰਨਵਾਦ ਬਹੁਤ ਬਹੁਤ ਬਾਬਾ ਜੀ ਦਾ।
ਤੇ ਬਾਕੀ ਹੁਣ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ ਬਾਈ, ਹਾਂ ਬਾਬਾ ਜੀ, ਇੱਕ ਤਾਂ ਬੂਟ ਹੋਣਗੇ ਜੀ ਤੇ ਕਿਟਾਂ ਜਰਸੀਆਂ ਤੇ ਲੋਅਰ ਹੋਊਗੀ ਨਾਲ ਉਹ ਟੀ-ਸ਼ਰਟ ਹੋਊਗੀ।
ਇੱਕ ਤੂੰ ਮੈਨੂੰ ਕੀ ਕਹਿੰਦਾ ਸੀ ਵੀ ਕੀ ਲੈਣੇ ਆ, ਵੀ ਉਹਦੇ ਵਾਸਤੇ ਮਦਦ ਚਾਹੀਦੀ ਹੈ।
ਹਾਂ, ਤੇ ਇੱਕ ਅਸੀਂ ਇਸ ਤੋਂ ਬਾਅਦ ਜਿਹੜੇ ਸਟੈਡ ਨੇ ਬੱਚਿਆਂ ਕੋਲੇ, ਉਹ ਤਾਂ ਕਲੱਬ ਲਿਆ ਕੇ ਦੇ ਹੀ ਰਿਹਾ ਜੀ। ਤੇ ਜਿਹੜੇ ਕਿ ਖੇਡਣ ਤੋਂ ਪਹਿਲਾਂ ਪ੍ਰੈਕਟਿਸ ਵਾਸਤੇ ਸਪੋਰਟਸ ਸ਼ੂ ਹੁੰਦੇ ਨੇ, ਅਸੀਂ ਉਹਦੇ ਵਾਸਤੇ ਬਾਬਾ ਜਗਰਾਜ ਸਿੰਘ ਜੀ ਨੂੰ ਬੇਨਤੀ ਕਰਦੇ ਆ ਕਿ ਸਾਨੂੰ ਉਹ ਬੂਟਾਂ ਦੀ ਲੋੜ ਹੈਗੀ। ਕਿੰਨੇ ਬੱਚੇ ਨੇ ਬਾਬਾ?
ਬਾਬਾ ਜੀ ਆ ਜਾਓ, ਤੁਸੀਂ ਆ ਜਾਓ, ਉਰੀ ਆ ਜਾਓ ਬਾਬਾ ਜੀ।
ਬਾਬਾ ਜੀ ਆਈ ਜਾਓ ਜੀ, ਬਾਬਾ ਜੀ ਆ ਜਾਓ, ਆ ਜਾਓ ਬਾਬਾ ਜੀ।
ਬਾਬਾ ਜੀ ਆਈ ਜਾਓ ਜੀ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ ਬਾਬਾ ਜੀ।
ਹਾਂ ਬਾਬਾ ਜੀ, ਇੱਕ ਤਾਂ
ਬਸ ਬਾਬਾ ਜੀ ਕਹਿੰਦੇ ਬਾਈ ਸਾਡੇ ਵੱਲੋਂ।
20 ਕੁੜੀਆਂ ਨੇ ਜੀ। ਲਓ ਜੀ ਬੱਚਿਓ, ਤੁਹਾਡੇ ਬੂਟਾਂ ਦਾ ਹੱਲ ਹੋ ਗਿਆ। ਇੱਕ ਵਾਰੀ ਤਾੜੀਆਂ ਮਾਰ ਦਿਓ ਜੀ ਬਾਬਾ ਜੀ ਦੇ ਨਾਂ ਤੇ।
ਬਿਲਕੁਲ ਜੀ, ਬਿਲਕੁਲ।
ਲਓ ਵੀ ਜਿਹੜਾ ਵੀ ਤੁਹਾਨੂੰ ਵਾਅਦਾ ਕੀਤਾ ਸੀਗਾ ਬਾਬਾ ਜੀ ਦਾ ਹਰਦਮ ਆਪਣੇ ਨਾਲ ਨੇ। ਤੇ ਇਸ ਤੋਂ ਬਾਅਦ ਜੇ ਤੁਸੀਂ ਇਦਾਂ ਹੀ ਸਾਡੇ ਨਾਲ ਪਿੰਡ ਦੇ ਵਿੱਚ ਇੱਕ ਹੋਰ ਬੇਨਤੀ ਆ, ਜਿੰਨੇ ਵੀ ਇਸ YouTube channel ਤੇ ਬਾਈ ਸੁੱਖੀ ਸ਼ੇਰਗਿੱਲ ਜੀ ਤੇ ਜੁੜੇ ਹੋਏ ਆ, ਕਿਸੇ ਵੀ ਸਾਡੇ ਲਵੇ ਲਾਉਣੇ ਪਿੰਡ ਦੇ ਵਿੱਚੋਂ ਸਾਡੇ ਇੱਕ ਇੱਥੇ ਵਿੰਗ ਵੀ ਪੰਜਾਬ ਸਰਕਾਰ ਦੁਆਰਾ ਚਲਾਇਆ ਜਾ ਰਿਹਾ ਹੈਗਾ। ਉਸ ਤੋਂ ਇਲਾਵਾ ਜੇ ਸਾਡੇ ਲਵੇ ਲਾਉਣੇ ਪਿੰਡਾਂ ਦੀਆਂ ਕੁੜੀਆਂ ਜਾਂ ਮੁੰਡੇ ਇੱਥੇ ਖੇਡਣ ਆਉਣਾ ਚਾਹੁੰਦੇ ਆ, ਸਾਰਿਆਂ ਲਈ ਖੁੱਲੇ ਸੱਦੇ ਆ। ਉਹਨਾਂ ਦਾ ਗਰਾਊਂਡ ਆ, ਇਹ ਸਾਡੇ ਪਿੰਡ ਦਾ ਗਰਾਊਂਡ ਨਹੀਂ, ਇਹ ਪੂਰੇ ਜ਼ਿਲ੍ਹੇ ਦਾ ਗਰਾਊਂਡ ਆ। ਕਦੋਂ ਵੀ ਆ ਕੇ ਇੱਥੇ ਕੁੜੀਆਂ ਮੁੰਡੇ ਖੇਡ ਸਕਦੇ ਆ। ਸਾਡੇ ਕਲੱਬ ਦੇ ਮੈਂਬਰ ਇੱਥੇ ਜਦੋਂ ਕੁੜੀਆਂ ਪ੍ਰੈਕਟਿਸ ਕਰਦੀਆਂ ਨੇ, ਉਦੋਂ ਗੇੜਾ ਮਾਰਦੇ ਰਹਿੰਦੇ ਆ। ਇਹ ਨਹੀਂ ਹੈਗਾ ਵੀ ਕਦੋਂ ਕੋਈ ਬਾਹਰਲਾ ਬੰਦਾ ਆ ਕੇ ਇਹਨਾਂ ਨੂੰ ਡਿਸਟਰਬ ਕਰੂਗਾ। ਇਸ ਲਈ ਬੇਨਤੀ ਆ ਪਿੰਡ ਵਾਲਿਆਂ ਨੂੰ ਵੀ ਕਿ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਖੇਡਾਂ ਵੱਲ ਜੋੜੋ ਤੇ ਜਿਹੜਾ ਸੇਮਾ ਦਰਿਆ ਆਪਣੇ 'ਚ ਅੱਜ ਕੱਲ੍ਹ ਨਸ਼ਿਆਂ ਦਾ ਚੱਲ ਰਿਹਾ, ਆਪਾਂ ਉਹ ਤੋਂ ਆਪਣੇ ਨੌਜਵਾਨੀ ਨੂੰ ਬਚਾ ਸਕੀਏ ਤਾਂ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਰੰਗਲਾ ਪੰਜਾਬ ਬਣਾ ਸਕੀਏ।
ਨਹੀਂ ਬਿਲਕੁਲ।
ਤੇ ਆਪਾਂ ਆਪਦੇ ਇੱਥੋਂ ਇੱਕ ਰੋਨਾਲਡੋ ਹੋਇਆ, ਹੋਰ ਆਪਣੇ 'ਚ ਕਿੰਨੀਆਂ ਕੁੜੀਆਂ ਜਿਹੜੀਆਂ ਕਿ ਨੈਸ਼ਨਲ ਖੇਡੀਆਂ ਨੇ, ਇੰਟਰਨੈਸ਼ਨਲ ਖੇਡੀਆਂ ਨੇ, ਉਹ ਵੀ ਇਹਨਾਂ ਦੇ ਭੈਣ ਭਾਈ ਨੇ। ਜੇ ਉਹ ਖੇਡੇ ਆ ਤਾਂ ਤੁਹਾਡੇ ਬੱਚੇ ਵੀ ਇੱਥੇ ਇਦੋਂ ਵੱਧ ਖੇਡ ਸਕਦੇ ਆ। ਤਾਂ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਜੋੜੋ ਤੇ ਸ਼ਾਮ ਨੂੰ ਵੱਧ ਤੋਂ ਵੱਧ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਭੇਜੋ। ਇਸ ਤੋਂ ਬਾਅਦ ਆਪਾਂ ਜਿਹੜੀ ਟਾਈਮ ਦਾ ਬੜੀ ਸਬਰੀ ਤੋਂ ਇੰਤਜ਼ਾਰ ਕਰ ਰਹੇ ਆ, ਬੱਚੇ ਵੀ ਦੇਖ ਰਹੇ ਆ ਕਿ ਸਾਡੇ ਮੈਡਲ ਟਰੇ ਦੇ ਵਿੱਚ ਪਏ ਆ ਤੇ ਉਹਨਾਂ ਦਾ ਕੱਪ ਵੀ ਜਿਹੜਾ ਬੱਚਿਆਂ ਨੇ ਕੱਲ੍ਹ ਜਿੱਤਿਆ ਗਾ। ਤੇ ਮੈਂ ਸਕੂਲ ਦੀ ਕਮੇਟੀ ਨੂੰ ਤੇ ਸਾਡੇ ਸਕੂਲ ਦੇ ਸਮੂਹ ਸਟਾਫ ਨੂੰ ਤੇ ਭਾਈ ਜਗਰਾਜ ਸਿੰਘ ਜੀ ਗਿੱਲ ਹਰੀਗੜ੍ਹ, ਉਹਨਾਂ ਨੂੰ ਬੇਨਤੀ ਕਰਦਾ ਕਿ ਬੱਚਿਆਂ ਨੂੰ ਆਪਦੇ ਹੱਥਾਂ ਨਾਲ ਮੈਡਲ ਦੇ ਕੇ ਸਨਮਾਨ ਕਰਨਗੇ ਤੇ ਬੱਚਾ ਕੱਲਾ ਕੱਲਾ ਆ ਕੇ ਬੱਚਾ ਆਪਣਾ ਮੈਡਲ ਪ੍ਰਾਪਤ ਕਰ ਲੇ। ਆ ਜਾਓ ਜੀ।
ਆ ਜਾਓ ਜੀ, ਆ ਜਾਓ।
ਮੈਂ ਦੇ ਦਿੰਦਾ ਜੀ, ਮੈਂ ਦੇ ਦਿੰਦਾ, ਆ ਲਓ, ਮੈਂ ਫੜਾ ਦਿੰਦਾ। ਆ ਜਾਓ ਜੀ, ਕੱਲਾ ਕੱਲਾ ਮੈਂ ਬੋਲਦਾ।
ਤੂੰ ਹੀ ਬੋਲੇਗਾ ਕਿ ਬਾਈ ਬੋਲਣਗੇ? ਉਹ ਲਾ ਦੀ ਮੈਕ ਲਾ ਦੀ, ਬੋਲੀ ਚੱਲ ਬਸ ਫਿਰ। ਇਧਰੋਂ ਜਵਾਕ ਤੋਂ ਹੀ ਚੁਕਾ ਦਿੰਦੇ ਕਿਸ ਤੋਂ।
ਆ ਜਾਓ।
ਆ ਜਾਓ ਪੁੱਤ, ਆ ਜਾਓ,
ਤੇ ਹੁਣ ਤੁਸੀਂ ਚਲੋ ਇੱਕ ਇੱਕ ਆ ਜਾਓ, ਤੂੰ ਖੜ ਜਾ ਉਰੇ, ਖੜ ਜਾ।
ਆ ਜਾਓ, ਆ ਜਾਓ ਮੈਡਮ, ਤੁਸੀਂ ਵੀ ਆ ਜਾਓ ਜੀ, ਸੰਗਦੇ ਕਾਹਤੋਂ ਹੋਗੇ? ਆ ਜਾਓ, ਆ ਜਾਓ। ਹੋਰਨ
ਆਓ ਜੀ, ਤੁਸੀਂ ਮੈਡਲ ਦੇ ਉਹਨੂੰ, ਉਹਨੂੰ ਫੜਾ, ਉਹਨਾਂ ਨੂੰ ਫੜਾ, ਅੰਕਲ ਉਰਾਂ ਨੂੰ, ਤੂੰ ਬਾਅਦ ਚ ਪਾਉਣਾ, ਤੂੰ ਫੜਾ ਸਾਰਿਆਂ ਨੂੰ।
ਇੱਧਰ ਨੂੰ ਝਾਕੋ ਪੁੱਤ।
ਤੇ ਇਸ ਤੋਂ ਬਾਅਦ ਜਿਹੜਾ ਕਿ ਬੱਚਿਆਂ ਦੇ ਮੈਡਲ ਪਾਏ ਜਾ ਰਹੇ ਆ, ਜਿਹੜੇ ਕਿ ਕੱਲ ਬੱਚਿਆਂ ਨੇ ਜੋਗੇ ਪੇਂਡੂ ਟੂਰਨਾਮੈਂਟ ਕਰਵਾਇਆ ਗਿਆ ਉਹਦੇ ਵਿੱਚ, ਤੇ ਬੱਚਿਆਂ ਨੇ ਬਹੁਤ ਵਧੀਆ ਸੋਹਣਾ ਪ੍ਰਦਰਸ਼ਨ ਕੀਤਾ ਤੇ ਉਹਨਾਂ ਦਾ ਬੱਚਿਆਂ ਨੂੰ ਮੈਡਲ ਦਿੱਤੇ ਜਾ ਰਹੇ ਆ ਹੁਣ।
ਗੋਗੀ ਬਾਈ ਆ ਜਾਓ, ਆ ਜਾਓ, ਆ ਜਾਓ ਮਨਜੀਤ।
ਤੇ ਬੇਨਤੀ ਹੈ ਕਿ ਕੱਲਾ ਕੱਲਾ ਬੱਚਾ ਆ ਕੇ ਆਪਣਾ ਮੈਡਲ ਪ੍ਰਾਪਤ ਕਰ ਲੇ। ਤੇ ਹੁਣ ਕੱਲਾ ਕੱਲਾ ਬੱਚਾ ਪੁੱਤ ਮੈਡਲ ਪਾ ਲਓ ਆਪਣੇ। ਬਸ ਜੀ, ਆ ਜਾਓ ਹੁਣ ਕੱਲਾ ਕੱਲਾ ਲਾਈਨ ਬਣਾ ਕੇ ਆਓ।
ਉਹ ਬਾਈ ਸਾਡੇ ਪਿੰਡੋਂ ਫੌਜੀ ਹੈਗਾ ਬਾਈ ਗੋਗੀ ਨੂੰ ਵੀ ਬਾਈ, ਜੇ ਫੌਜ ਬਾਰਡਰਾਂ ਤੇ ਨੌਕਰੀ ਕਰਦੀ ਆ ਤਾਂ ਹੀ ਆਪਾਂ ਰਾਤਾਂ ਨੂੰ ਸੌਂਦੇ ਆ।
ਤੇ ਹੁਣ ਫੌਜੀ ਸਾਹਿਬ ਵੀ ਸਾਡੇ ਦਰਮਿਆਨ ਪਹੁੰਚਿਆ, ਬੱਚਿਆਂ ਦੇ ਕਈਆਂ ਦੇ ਮਾਂ-ਬਾਪ ਪਹੁੰਚੇ ਇੱਥੇ। ਤੇ ਬਾਈ ਦਿਲਪ੍ਰੀਤ ਜੀ ਖਜ਼ਾਨਚੀ ਕਲੱਬ ਸਾਹਿਬ, ਆਜੋ ਜੀ ਤੁਸੀਂ ਵੀ
ਆ ਜਾ ਬਾਈ, ਆ ਜਾ।
ਆਜੋ, ਸਾਰੀ ਟੀਮ ਆਜੋ, ਹੁਣ ਲਾਈਨ ਬਣਾ ਕੇ ਆਜੋ ਬੱਚੇ ਸਾਰੇ, ਲਾਈਨ ਬਣਾ ਕੇ ਇੱਥੋਂ ਲੰਘੀ ਚੱਲ।
ਹਾਂ ਲਾਈਨ ਉਧਰਲੇ ਪਾਸਿਓਂ ਪੁੱਤ ਲਾਈਨ ਬਣਾ ਕੇ ਆ ਜਾਓ ਐ।
ਸਿਮਰ ਤੂੰ ਵੀ ਚੱਲ ਇੱਧਰੋਂ ਪਵਾਈ ਚਲੋ ਮੈਡਲ।
ਹਾਂ ਪਾ ਲਓ ਜੀ, ਪਾ ਲਓ, ਪਵਾਈ ਚੱਲੋ ਪੁੱਤ ਕੱਲੇ ਕੱਲੇ ਆ ਕੇ।
ਹਾਂ ਹਾਂ, ਕੋਈ ਨਹੀਂ, ਪਵਾਈ ਚਲੋ। ਤੇ ਹੁਣ ਬੱਚਿਆਂ ਦੇ ਮੈਡਲ ਪੈ ਰਹੇ ਆ ਤੇ ਇਸ ਤੋਂ ਬਾਅਦ ਆਪਾਂ ਜਿਹੜਾ ਬੱਚਿਆਂ ਨੂੰ ਕੱਪ ਹੈਗਾ ਉਹ ਦਿੱਤਾ ਤੇ ਮੈਡਲ ਪਵਾ ਕੇ ਸਾਰੇ ਥੱਲੇ ਬਹਿ ਜਾਓ ਜਿਹਦੇ
ਨਹੀਂ ਨਹੀਂ, ਬਹੁਤ ਬਹੁਤ ਵਧਾਈਆਂ ਜੀ। ਹਾਂ ਬਿਲਕੁਲ। ਨਹੀਂ ਨਹੀਂ, ਬਹੁਤ ਵਧੀਆ ਬਾਈ। ਦੇਖੋ ਛੋਟੀਆਂ ਛੋਟੀਆਂ ਕੁੜੀਆਂ ਨੇ ਹਨਾ, ਤੇ ਕਿੱਡਾ ਵੱਡਾ ਇਹਨਾਂ ਨੇ ਮਾਰਕਾ ਮਾਰਿਆ। ਗੱਲ ਹੌਸਲੇ ਦੀ ਹੁੰਦੀ ਆ। ਤੇ ਬਾਬਾ ਜੀ ਦਾ ਵੱਡੀ ਗੱਲ ਬਾਈ, ਭਾਈ ਸਾਹਿਬ ਭਾਈ ਜਗਰਾਜ ਸਿੰਘ ਜੀ ਦਾ ਬਹੁਤ ਵੱਡਾ ਸਹਿਯੋਗ ਹੈਗਾ।
ਉਹ ਵੀ ਆ ਬਾਈ। ਨਹੀਂ ਨਹੀਂ, ਉਹ ਵੀ ਆ ਬਾਈ, ਲਾਏਗਾ ਬਾਈ, ਆ ਬਾਈ ਆ
ਬਹਿ ਜਾਓ ਪੁੱਤ, ਥੱਲੇ ਬਹਿ ਜਾਓ।
ਲੈ ਗੁੜੀਆ, ਬੈਠੋ ਬੈਠੋ ਸਾਰੇ।
ਕੱਪ ਵੀ ਚੱਕ ਲਓ ਬਾਈ, ਤੇ ਫੁੱਟਬਾਲ ਦੇ ਦਿਓ ਬੱਚਿਆਂ ਨੂੰ।
ਤੇ
ਨਹੀਂ ਨਹੀਂ ਠੀਕ ਹੈ, ਇਸੇ ਨਾਲ ਮੈਚ ਜਿੱਤ ਕੇ ਲਿਆਏ ਨੇ।
ਇਹ ਕੱਲ ਬਾਲ ਵੀ ਉੱਥੋਂ ਹੀ ਆਈ ਹੈ ਜੀ, ਇਹ ਕੱਲ ਬਾਲ ਵੀ ਬੱਚੇ।
ਨਹੀਂ ਨਹੀਂ, ਬਹੁਤ ਵਧੀਆ ਬਾਈ।
ਬਾਬਾ ਜੀ ਕੈਪਟਨ ਚੱਲ ਸਿਮਰ ਫੜ ਲਓ। ਬਾਬਾ ਜੀ ਆਓ ਜੀ।
ਇੱਥੇ ਹਾਂ ਹਾਂ ਹਾਂ।
ਤੇ ਹੁਣ ਜਿਹੜਾ ਬੱਚਿਆਂ ਦੀ ਗਰੁੱਪ, ਯਾਦਗਾਰੀ ਗਰੁੱਪ ਫੋਟੋ ਕਰਾਈ ਜਾ ਰਹੀ ਹੈ।
ਬਿਲਕੁਲ ਜੀ। ਤੇ ਜੀ ਸਾਡੇ Panjaab Paidavar channel ਵੱਲੋਂ ਵਧਾਈਆਂ ਸਾਡੇ ਪਿੰਡ ਦੀਆਂ ਸਾਰੀਆਂ ਕੁੜੀਆਂ ਨੂੰ, ਤੇ ਸਭ ਤੋਂ ਵੱਧ ਧੰਨਵਾਦ ਅਸੀਂ ਭਾਈ ਸਾਹਿਬ ਭਾਈ ਜਗਰਾਜ ਸਿੰਘ ਜੀ ਦਾ ਕਰਦੇ ਹਾਂ ਵੀ ਜਿਨ੍ਹਾਂ ਨੂੰ ਪਿੰਡ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੋਵੇ ਅਸੀਂ ਬੇਨਤੀ ਕਰਦੇ ਹਾਂ ਤਾਂ ਇਹ ਖੜੇ ਸਾਡੇ ਨਾਲ, ਆਪਾਂ ਕਹਿ ਦਈਏ ਵੀ ਸਿਰ ਤੇ ਇਹਨਾਂ ਦਾ ਹੱਥ ਹੁੰਦਾ ਗਾ। ਤੇ ਹਜੂਰ ਸਾਹਿਬ ਦੇ ਬਾਬਾ ਜੀ ਸੇਵਾਦਾਰ ਨੇ ਭਰਾਵੋ, ਭਾਗਾਂ ਵਾਲਿਆਂ। ਮੈਂ ਕਹਿੰਦਾ ਵੀ ਸਾਡੇ ਹਰੀਗੜ੍ਹ ਦੇ ਵਿੱਚ ਮੈਂ ਪਹਿਲਾ ਇਨਸਾਨ ਇਹੋ ਜਿਹਾ ਦੇਖਿਆ ਵੀ ਜਿਹੜਾ ਬਾਈ ਨੌਜਵਾਨ ਪੀੜ੍ਹੀ ਨਾਲ ਮੋਢੇ ਨਾਲ, ਲਵਪ੍ਰੀਤ ਬਾਈ, ਮੋਢੇ ਨਾਲ ਜੋੜ ਕੇ ਖੜ ਜਾਂਦੇ ਵੀ ਅਸੀਂ ਤੁਹਾਡੇ ਨਾਲ ਆ।
ਹਾਂ ਜੀ ਹਾਂ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ ਜੀ।
ਨਹੀਂ ਪਿੰਡ 'ਚ ਪੈਸਾ ਬਹੁਤ ਬੰਦਿਆਂ ਕੋਲੇ ਆ, ਬਹੁਤ ਬੰਦਿਆਂ ਕੋਲੇ ਆਉਂਦੇ ਨੇ, ਪਰ ਕੋਈ ਸਪੋਰਟ ਨਹੀਂ ਕਰਦਾ ਹੈਗਾ। ਇੱਕ ਵਾਰੀ ਮੋਹਰ ਲਵਾ ਕੇ ਬਾਈ ਸਾਈਡ ਤੇ ਹੋ ਜਾਂਦੇ ਨੇ ਵੀ ਆਹ ਸਾਡੇ ਤੇ ਮਾਰਕਾ ਲੱਗ ਗਿਆ। ਬਹੁਤੇ ਵੀਰਾਂ ਨੂੰ ਮੇਰੀ ਗੱਲ ਦਾ ਗੁੱਸਾ ਲੱਗਣਾ, ਕਿਉਂ ਭਰਾਵੋ ਆਪਾਂ ਸੱਚੇ ਸੁੱਚੇ ਜਿਹੇ ਬੰਦੇ ਆ, ਹਨਾ। ਤੇ ਬਿਲਕੁਲ, ਤੇ ਬਾਬਾ ਜੀ ਵੱਲੋਂ ਧੰਨਵਾਦ ਕਰਵਾ ਦਈਏ ਇੱਕ ਵਾਰੀ, ਮੈਂ ਵੀ ਥੋੜਾ ਜਿਹਾ ਫਿਰ ਜਜ਼ਬਾਤੀ ਹੋ ਜਾਂਦਾ, ਹਨਾ।
ਹਾਂਜੀ ਹਾਂ, ਬਾਬਾ ਜੀ ਵੱਲੋਂ ਕਰਾਓ, ਬਾਬਾ ਜੀ।
ਤੇ ਬਾਬਾ ਜੀ ਆਪਦੇ ਵੱਲੋਂ ਧੰਨਵਾਦ ਕਰਦੇ, ਫੜ ਲਓ ਬਸ, ਕੋਈ ਗੱਲ ਨਹੀਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦਿਹਾੜਾ ਹੈ, ਸਭ ਤੋਂ ਪਹਿਲਾਂ ਵਧਾਈ ਇਹ ਡੀਪੀ ਸਾਹਿਬ ਨੂੰ ਜਾਂਦੀ ਹੈ, ਸਾਰੇ ਸਮੂਹ ਸਟਾਫ ਨੂੰ ਜਾਂਦੀ ਹੈ।
ਬਸ ਐਂ ਰੱਖ ਲਓ ਬਾਬਾ ਜੀ ਕੋਲੇ।
ਤੇ ਅੱਗੇ ਵਾਸਤੇ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਸਾਡੇ ਬੱਚਿਆਂ ਤੇ ਐਂ ਮਿਹਰ ਭਰਿਆ ਹੱਥ ਰੱਖ ਕੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਹੋਰ ਵੀ ਖੇਡਾਂ ਦੇ ਵਿੱਚ ਮੱਲਾਂ ਮਾਰੇ। ਖਾਸ ਕਰਕੇ ਡੀਪੀ ਸਾਹਿਬ ਦਾ ਦੁਬਾਰੇ ਫੇਰ ਸਮੁੱਚੇ ਸਟਾਫ ਦਾ ਤੇ ਸਕੂਲ ਦੀ ਕਮੇਟੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਨ੍ਹਾਂ ਨੇ ਅੱਜ ਤੋਂ ਨਹੀਂ ਪਹਿਲਾਂ ਤੋਂ ਲਾ ਕੇ ਜਿਵੇਂ ਰੱਸਾਕਸੀ ਦੀ ਟੀਮ ਹੈ ਹਰੀਗੜ੍ਹ ਦੀ, ਰਿਕਾਰਡ ਬਣਾ ਕੇ ਗਏ ਨੇ ਪਹਿਲੇ ਡੀਪੀ ਸਾਹਿਬ, ਤੇ ਉਸ ਤੋਂ ਬਾਅਦ ਹੁਣ ਵਾਲੇ ਡੀਪੀ ਸਾਹਿਬ ਦਾ ਧੰਨਵਾਦ ਉਦੋਂ ਜ਼ਿਆਦਾ ਕਰਦੇ ਹਾਂ, ਕਿਉਂਕਿ ਇਹਨਾਂ ਨੇ ਵੀ ਉਹਨਾਂ ਦਾ ਲਾਇਆ ਹੋਇਆ ਬੂਟਾ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰਕੇ ਉਹਨੂੰ ਫਲ ਜ਼ਿਆਦੇ ਲਾਇਆ, ਫਲ ਡਿੱਗਣ ਨਹੀਂ ਦਿੱਤਾ। ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਬਾਕੀ ਬਾਬਾ ਜੀ ਆਪਣੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਨਾ ਜੀ ਤੁਹਾਡੇ ਨਾਲ ਖੜੇ ਨੇਗੇ, ਇਹ ਬਹੁਤ ਐਕਟਿਵ ਨੇ ਜੀ। ਮੈਂ ਪਿੱਛੇ ਜੇ ਕੁਝ ਦਿਨ ਪਹਿਲਾਂ ਹੋ ਗਏ ਜੀ ਈਸਰ ਨਾਲ ਆਇਆ ਸੀਗਾ ਜੀ। ਇਹ ਸਕੂਲ ਦੇ ਕੰਮ ਨੂੰ ਪਰਸਨਲੀ ਲੈ ਕੇ ਕਰਦੇ ਆ ਵੀ ਜਿਵੇਂ ਆਪਦੇ ਘਰ ਦਾ ਕੰਮ ਹੁੰਦਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਹਨਾ। ਸੋ ਠੀਕ ਆ ਜੀ, ਮਿਹਰਬਾਨੀ।
ਤੇ ਭਾਈ ਜਗਰਾਜ ਸਿੰਘ ਜੀ ਵੱਲੋਂ ਹੁਣ ਸਾਡੇ ਡੀਪੀ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਸਿਰੋਪਾ ਪਾ ਕੇ। ਬੋਲੇ ਸੋ ਨਿਹਾਲ।
ਆਇਓ ਬੇਟੇ, ਆਇਓ ਭਾਈ।
ਤੇ ਹੁਣ ਇਸ ਤੋਂ ਬਾਅਦ ਸਾਡੇ ਸਕੂਲ ਦੇ ਇੰਚਾਰਜ ਪ੍ਰਿੰਸੀਪਲ ਮੈਡਮ ਅਨੀਤਾ ਜੀ ਦਾ ਸਨਮਾਨ ਵੀ ਕੀਤਾ ਜਾ ਰਿਹਾ।
ਸਤਿਕਾਰ ਹੁੰਦਾ ਬਸ, ਅਸੀਂ ਉਰੇ ਜਾ ਬੇਟੇ, ਉਰੇ ਜਾ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਬਾਬਾ ਜੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਡੀਪੀ ਸਾਹਿਬ ਦਾ ਤੇ ਮੈਡਮ ਦਾ ਸਨਮਾਨ ਕੀਤਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਬਾਬਾ ਜੀ ਵਾਅਦਾ ਕਰਦੇ ਆ।
ਮੁੰਡਿਆਂ ਦਾ ਕੋਈ ਹੈ ਨਹੀਂ ਜੱਜਮੈਂਟ ਵੀ ਕਿੰਨੇ ਪੈਸੇ ਦੀਆਂ ਨੇ, ਸਾਡਾ ਕੰਮ ਬਾਹਲੀ ਭੱਜ ਰੱਖਦਾ।
ਤੇ ਬਾਬਾ ਜੀ ਲਗਭਗ
ਅੱਛਾ।
ਉਹ ਤਾਂ ਪਤਾ ਕਰਨਾ ਪਊ ਨਾ।
12।